ਪੰਜਾਬ ਦੇ ਵਿਕਾਸ ਲਈ ਬਹੁਤ ਕੰਮ ਕਰ ਰਹੀ ਹੈ। ਜਲੰਧਰ ਪੱਛਮੀ ਦੇ ਜਿਹੜੇ ਵੋਟਰ ਨੇ, ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਵੋਟ ਪਾਉਣ ਤੋਂ ਪਹਿਲਾਂ ਪੰਜਾਬ ਸਰਕਾਰ ਦੇ ਕੰਮ ਯਾਦ ਕਰਕੇ ਜਾਇਓ, ਭਾਵੇਂ ਉਹ ਸ਼ਾਨਦਾਰ ਮੁਹੱਲਾ ਕਲੀਨਿਕ, ਸ਼ਾਨਦਾਰ ਸਕੂਲ, ਤਰਤਾਲੀ ਹਜ਼ਾਰ ਤੋਂ ਵੱਧ ਨੌਕਰੀਆਂ ਬਿਨਾਂ ਕਿਸੇ ਸਿਫਾਰਿਸ਼ ਤੋਂ ਜਾਂ ਬਿਨਾਂ ਕਿਸੇ ਰਿਸ਼ਵਤ ਤੋਂ, ਸ਼ਹੀਦ ਫੌਜੀ ਪਰਿਵਾਰਾਂ ਨੂੰ ਤੇ ਪੁਲਿਸ ਦੇ ਪਰਿਵਾਰਾਂ ਨੂੰ ਇੱਕ ਕਰੋੜ ਰੁਪਏ ਦਾ ਸਨਮਾਨ, ਲੋਕਾਂ ਨੂੰ ਹਰ ਰੋਜ਼ ਸੜਕ ਤੇ ਲੁੱਟਣ ਵਾਲੇ ਟੋਲ ਪਲਾਜ਼ੇ, ਸੋਲਾਂ ਟੋਲ ਪਲਾਜ਼ੇ ਬੰਦ ਕੀਤੇ, ਜਿਹਦੇ ਨਾਲ ਸੱਠ ਲੱਖ ਰੁਪਇਆ ਡੇਲੀ ਪੰਜਾਬੀਆਂ ਦਾ ਬਚ ਰਿਹਾ ਹੈ। ਬਿਜਲੀ ਮੁਫਤ, ਕਿਸਾਨਾਂ ਨੂੰ ਨਹਿਰੀ ਕੱਸੀਆਂ ਸੂਇਆਂ ਦਾ ਪਾਣੀ ਦੇਣਾ ਤੇ ਬਿਜਲੀ ਵੀ ਦਿਨੇ ਦੇਣੀ, ਗਰੀਬਾਂ ਦੇ ਬੱਚਿਆਂ ਨੂੰ ਨੌਕਰੀਆਂ ਤੇ ਗਰੀਬਾਂ ਦੇ ਬੱਚਿਆਂ ਦੇ ਪੜ੍ਹਾਈ ਤੇ ਹੋਰ ਟ੍ਰੇਨਿੰਗ ਲਈ ਮੈਡੀਕਲ ਕਾਲਜ, ਯੂਪੀਐਸਸੀ ਦੇ ਸੈਂਟਰ ਖੋਲ੍ਹਣ ਦੀਆਂ ਤਜਵੀਜ਼ਾਂ, ਇਹ ਸਾਰੇ ਕੰਮ ਯਾਦ ਕਰਕੇ ਫਿਰ ਵੋਟ ਪਾਉਣ ਜਾਇਓ। ਬਹੁਤ ਹੀ ਸਾਊ, ਸ਼ਰੀਫ, ਇਮਾਨਦਾਰ ਇਨਸਾਨ ਹੈ ਮਹਿੰਦਰ ਭਗਤ, ਜਿਹੜੇ ਤੁਹਾਡੇ ਉਮੀਦਵਾਰ ਨੇ। ਤੁਸੀਂ ਉਹਨਾਂ ਨੂੰ ਵਿਧਾਨ ਸਭਾ ਦੀਆਂ ਪੌੜੀਆਂ ਚੜਾਓ, ਉਸ ਤੋਂ ਅਗਲੀਆਂ ਪੌੜੀਆਂ ਚੜਾਉਣਾ ਦਾ ਕੰਮ ਸਾਡਾ ਹੈ। ਇਸ ਹਲਕੇ ਦੀਆਂ ਜਿੰਨੀਆਂ ਵੀ ਮੁਸ਼ਕਲਾਂ ਨੇ, ਸਾਰੀ ਇੱਕ ਇੱਕ ਗਲੀ ਦੀ, ਇੱਕ ਇੱਕ ਮੁਹੱਲੇ ਦੀ ਉਹ ਹੱਲ ਕਰਾਂਗੇ। ਆਮ ਆਦਮੀ ਪਾਰਟੀ ਨੂੰ ਦਸ ਜੁਲਾਈ ਨੂੰ ਪੰਜ ਨੰਬਰ ਬਟਨ ਤੇ ਝਾੜੂ ਦੇ ਚੋਣ ਨਿਸ਼ਾਨ ਦੇ ਬਟਨ ਦੱਬ ਕੇ ਜੂਏਬਾਜ਼ਾਂ ਨੂੰ, ਸੱਟੇਬਾਜ਼ਾਂ ਨੂੰ ਜਾਂ ਜਿਹੜੇ ਨਸ਼ੇ ਫੈਲਾਉਂਦੇ ਆ ਸਮਾਜ 'ਚ ਜਾਂ ਕੋਈ ਗਲਤ ਤਰੀਕਿਆਂ ਨਾਲ ਪੈਸੇ ਕਮਾਉਣ ਜਾਂ ਸ਼ਕਤੀਆਂ ਨੂੰ ਲੋਕਾਂ ਦੇ ਉੱਤੇ ਇਸਤੇਮਾਲ ਕਰਦੇ ਗਲਤ ਤਰੀਕੇ ਨਾਲ, ਉਹਨਾਂ ਨੂੰ ਹਰਾਓ ਤੇ ਆਮ ਆਦਮੀ ਪਾਰਟੀ ਦੇ ਸੱਚੀ ਮੁੱਚੀ ਜਿਹਦਾ ਨਾਮ ਵੀ ਭਗਤ ਹੈ ਤੇ ਜਿਹੜਾ ਹੈ ਵੀ ਭਗਤ ਹੈ, ਉਹਨਾਂ ਨੂੰ ਜਿਤਾਓ। ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਭਗਵੰਤ ਮਾਨ। ਦੋਸਤੋ, ਪੰਜਾਬ ਸਰਕਾਰ ਪੰਜਾਬ ਦੇ ਵਿਕਾਸ ਲਈ ਬਹੁਤ ਕੰਮ ਕਰ ਰਹੀ ਹੈ। ਜਲੰਧਰ ਪੱਛਮੀ ਦੇ ਜਿਹੜੇ ਵੋਟਰ ਨੇ, ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਵੋਟ ਪਾਉਣ ਤੋਂ ਪਹਿਲਾਂ ਪੰਜਾਬ ਸਰਕਾਰ ਦੇ ਕੰਮ ਯਾਦ ਕਰਕੇ ਜਾਇਓ, ਭਾਵੇਂ ਉਹ ਸ਼ਾਨਦਾਰ ਮੁਹੱਲਾ ਕਲੀਨਿਕ, ਸ਼ਾਨਦਾਰ ਸਕੂਲ, ਤਰਤਾਲੀ ਹਜ਼ਾਰ ਤੋਂ ਵੱਧ ਨੌਕਰੀਆਂ ਬਿਨਾਂ ਕਿਸੇ ਸਿਫਾਰਿਸ਼ ਤੋਂ ਜਾਂ ਬਿਨਾਂ ਕਿਸੇ ਰਿਸ਼ਵਤ ਤੋਂ, ਸ਼ਹੀਦ ਫੌਜੀ ਪਰਿਵਾਰਾਂ ਨੂੰ ਤੇ ਪੁਲਿਸ ਦੇ ਪਰਿਵਾਰਾਂ ਨੂੰ ਇੱਕ ਕਰੋੜ ਰੁਪਏ ਦਾ ਸਨਮਾਨ, ਲੋਕਾਂ ਨੂੰ ਹਰ ਰੋਜ਼ ਸੜਕ ਤੇ ਲੁੱਟਣ ਵਾਲੇ ਟੋਲ ਪਲਾਜ਼ੇ, ਸੋਲਾਂ ਟੋਲ ਪਲਾਜ਼ੇ ਬੰਦ ਕੀਤੇ, ਜਿਹਦੇ ਨਾਲ ਸੱਠ ਲੱਖ ਰੁਪਇਆ ਡੇਲੀ ਪੰਜਾਬੀਆਂ ਦਾ ਬਚ ਰਿਹਾ ਹੈ।
ਬਿਜਲੀ ਮੁਫਤ, ਕਿਸਾਨਾਂ ਨੂੰ ਨਹਿਰੀ ਕੱਸੀਆਂ ਸੂਇਆਂ ਦਾ ਪਾਣੀ ਦੇਣਾ ਤੇ ਬਿਜਲੀ ਵੀ ਦਿਨੇ ਦੇਣੀ, ਗਰੀਬਾਂ ਦੇ ਬੱਚਿਆਂ ਨੂੰ ਨੌਕਰੀਆਂ ਤੇ ਗਰੀਬਾਂ ਦੇ ਬੱਚਿਆਂ ਦੇ ਪੜ੍ਹਾਈ ਤੇ ਹੋਰ ਟ੍ਰੇਨਿੰਗ ਲਈ ਮੈਡੀਕਲ ਕਾਲਜ, ਯੂਪੀਐਸਸੀ ਦੇ ਸੈਂਟਰ ਖੋਲ੍ਹਣ ਦੀਆਂ ਤਜਵੀਜ਼ਾਂ, ਇਹ ਸਾਰੇ ਕੰਮ ਯਾਦ ਕਰਕੇ ਫਿਰ ਵੋਟ ਪਾਉਣ ਜਾਇਓ। ਬਹੁਤ ਹੀ ਸਾਊ, ਸ਼ਰੀਫ, ਇਮਾਨਦਾਰ ਇਨਸਾਨ ਹੈ ਮਹਿੰਦਰ ਭਗਤ, ਜਿਹੜੇ ਤੁਹਾਡੇ ਉਮੀਦਵਾਰ ਨੇ। ਤੁਸੀਂ ਉਹਨਾਂ ਨੂੰ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹਾਓ, ਉਸ ਤੋਂ ਅਗਲੀਆਂ ਪੌੜੀਆਂ ਚੜ੍ਹਾਉਣਾ ਦਾ ਕੰਮ ਸਾਡਾ ਹੈ। ਇਸ ਹਲਕੇ ਦੀਆਂ ਜਿੰਨੀਆਂ ਵੀ ਮੁਸ਼ਕਲਾਂ ਨੇ, ਸਾਰੀ ਇੱਕ ਇੱਕ ਗਲੀ ਦੀ, ਇੱਕ ਇੱਕ ਮੁਹੱਲੇ ਦੀ ਉਹ ਹੱਲ ਕਰਾਂਗੇ। ਆਮ ਆਦਮੀ ਪਾਰਟੀ ਨੂੰ ਦਸ ਜੁਲਾਈ ਨੂੰ ਪੰਜ ਨੰਬਰ ਬਟਨ ਤੇ।